ਡਰਦਾ ਵੀ ਬਾਹਰ ਕਿਵੇਂ ਨਿਕਲਿਆ ਜੀ? ਅਗਲਾ ਕਹਿੰਦਾ ਜੀ ਅਸੀਂ ਵੀਡੀਓ ਬਣਾ ਲਈ, ਸਾਡੇ ਤੇ ਨਾ ਸਾਨੂੰ ਨਾ ਪੈ ਜਾਣ, ਅਗਲਾ ਕਹਿੰਦਾ।
ਡਰਨ ਦਾ ਜੀ ਟਾਈਮ ਹੀ ਨਹੀਂ ਦਿੱਤਾ। ਬੰਦਾ 150-200 ਬੰਦਾ ਇੱਥੋਂ ਦੇ ਲੋ ਹੋਰ ਤੱਕ।
ਝੂਠੇ ਵਰਗਾਂ ਤੇ ਚੱਕ ਚੱਕ ਕੇ ਤਾਂ ਪਰਚੇ ਪਾਈ ਜਾਂਦੇ ਤੇ।
ਸਾਰੀ ਰਾਤ ਲੱਗ ਗਈ ਜੀ।
ਸਾਰੀ ਰਾਤ ਲੱਗ ਗਈ।
ਪੂਰਾ ਉਹਨਾਂ ਨੇ ਆਕੀ ਹੋ ਕੇ ਇਹ ਕੰਮ ਕੀਤਾ ਜੀ।
ਹੈਪੀ ਨਾ। ਹੈਪੀ ਲਾ ਉਰਾ ਪੁੱਤ ਲਾ ਨਹੀਂ ਛੋਟੀ ਨਾ।
ਮੈਂ ਹਾਂ ਨਹੀਂ ਮਾਰਦਾ।
ਮੱਚ ਗਏ ਨਾ, ਮੱਚਣ ਤੋਂ ਬਾਅਦ ਛੱਤਾਂ ਡਿੱਗ ਪਈਆਂ।
ਇਹ ਸਾਰੇ ਘਰਾਂ ਨੂੰ ਇਕੱਠਿਆਂ ਨੂੰ ਕਰਤਾ ਇਹਨਾਂ ਨੂੰ? ਹਾਂਜੀ, ਨਾਲੇ ਦੇ ਫਾਸਲੇ ਦੇ।
100-150 ਬੰਦਾ ਸੀ, 100-150 ਬੰਦਾ ਸੀ।
ਉਹਨਾਂ ਨੇ ਭੇਜਿਆ ਅੱਗ ਬੁਝਾਉਣ।
ਇਹ ਪੁਲਿਸ ਕਿੰਨੇ ਵਜੇ ਪਹੁੰਚੀ ਹੈ ਤੁਹਾਡੇ ਕੋਲ?
ਪੁਲਿਸ ਤਾਂ ਆਈ।
ਪੁਲਿਸ ਦਾ 10
ਸੁਬਾਹ ਪਹੁੰਚੇ, ਦੋ ਸਿਪਾਹੀ ਆਏ ਆ।
ਦੋ ਜਣੇ ਆਏ ਸੀ ਸਰ।
ਉਹ ਵੀ ਹੱਸ ਕੇ ਗੱਲਾਂ ਕਰਨ।
ਉਹ ਵੀ ਸਾਨੂੰ ਲੜਨ ਲੱਗ ਗਏ ਸੀਗੇ ਆ ਕੇ।
ਉਹਨਾਂ ਨੇ ਸਾਨੂੰ ਬੰਦੇ ਲਿਖਾਓ ਕਿੰਨੇ ਸੀ, ਅਸੀਂ ਮੇਨ ਬੰਦਾ ਜਿਹਨੂੰ ਜਾਣਦੇ ਉਹੀ ਲਿਖਾਉਣੇ।
ਧੱਕੇ ਨਾਲ
ਸਾਰੀ ਰਾਤ ਚੱਲੀ ਅੱਗ?
ਸਾਰੀ ਰਾਤ ਹੀ।
ਸਾਰੀ ਰਾਤ ਗੁੰਡਾਗਰਦੀ ਚੱਲੀ ਹੈ?
ਆਹ ਮੀਂਹ ਵਾਲੇ ਦਿਨ ਬੁਝੀ ਹੈ ਜੀ ਇੱਥੋਂ ਤੱਕ।
ਪੈਟਰੋਲ ਪੰਪ
ਪਾਣੀ
ਸਾਰੀ ਰਾਤ ਚੱਲੀ ਗੁੰਡਾਗਰਦੀ।
ਚੱਲੀ, ਉਸ ਤੋਂ ਬਾਅਦ ਵੀ ਆਏ ਆ।
5 ਵਜੇ ਫੇਰ ਲੱਗ ਗਏ।
5 ਵਜੇ ਲਾਈ ਜੀ ਇਸ।
ਦੇਖੋ, ਪ੍ਰਸ਼ਾਸਨ ਦਾ ਕੰਮ ਦੇਖੋ ਜੀ।
ਹਜੇ ਧਮਕੀ ਆ ਰਹੀ ਹੈ ਤਿੰਨ ਘਰਾਂ ਨੂੰ, ਆਂਦੇ ਹਜੇ ਹੋਰ ਅਸੀਂ ਅੱਗ ਲਾਉਣੀ ਹੈ, ਤਿੰਨ ਘਰ ਹੋਰ ਨਹੀਂ ਛੱਡਦੇ।
ਮਤਲਬ ਦੁਬਾਰਾ ਧਮਕੀਆਂ ਦੇ ਰਹੇ?
ਧਮਕੀਆਂ ਆ ਰਹੀਆਂ ਜੀ ਸਾਨੂੰ, ਜਿਵੇਂ ਜਿਵੇਂ ਕੋਈ ਦੱਸਦਾ ਗਾ। ਫਰਾਰ ਆ ਬੰਦੇ ਜਿਹੜੇ ਮੇਨ ਆ, ਉਹ ਤਾਂ ਫਰਾਰ ਆ ਜੀ, ਹੋਰ ਹੀ ਚੱਕੀ ਜਾਂਦੇ ਕੋਈ ਜਿਹੜੇ ਨਿੱਕੇ ਮੋਟੇ ਆ ਜੀ।
ਇਹਦੇ ਵਿੱਚੋਂ ਹੀ ਬੰਦੇ ਹੁੰਦੇ ਦੱਸਣ ਵਾਲੇ, ਬਾਹਰੋਂ ਤਾਂ ਹੈ ਨਹੀਂ। ਜਿਵੇਂ ਹੁਣ ਆਪਾਂ ਫਿਰਦੇ ਆ ਆਪਣੇ ਨੇ ਇੰਨੇ ਪਿੰਡਾਂ ਦੇ ਵਿੱਚ ਜਿਹੜਾ ਕੋਈ ਉਹਦਾ ਬੰਦਾ ਹੋਊਗਾ ਦੱਸਦੇ ਉਹੀ ਲੱਗਦਾ ਨਾ। ਹਾਂਜੀ। ਤੇ ਹੁਣ ਇਹੀ ਕਰਕੇ ਆਨੇ ਵੀ ਅਸੀਂ ਇਹ ਕਹਿੰਦੇ ਵੀ ਸਰਪੰਚ ਨੇ ਵੀ ਕੋਈ ਸਾਥ ਨਹੀਂ ਦਿੱਤਾ ਸਾਨੂੰ। ਜੇ ਸਰਪੰਚ ਉਹਦਾ ਟਿਕਾ ਕਰਦਾ, ਪੁਲਿਸ ਦੇ ਦੋ ਬੰਦੇ ਬੁਲਾ ਕੇ ਅੰਦਰ ਹੀ ਕਰਾ ਦਿੰਦਾ।
ਉਹ ਤਾਂ ਉਲਟ ਬਿਆਨ ਸਾਡੇ ਖਿਲਾਫ ਹੀ ਦੇਈ ਜਾਂਦਾ ਗਾ।
ਨਹੀਂ, ਸਰਪੰਚ ਕੌਣ ਹੈ?
ਸਾਨੂੰ ਹੀ ਗਲਤ ਕਰੀ ਜਾਂਦਾ। ਬੰਤਾ ਸਿੰਘ।
ਬੰਤਾ ਸਿੰਘ ਸਰਪੰਚ ਆ ਜੀ। ਇਹਦੇ ਘਰ ਵਾਲੀ ਗਈ ਸੀ, ਉਹਨਾਂ ਦਾ ਬਿਆਨ ਲਓ ਕੀ ਬੋਲਿਆ।
ਮੇਰੇ ਘਰ ਵਾਲੀ ਜਿਸ ਦਿਨ ਅੱਗ ਲੱਗੀ 5 ਵਜੇ ਪੰਜ ਬੁੜੀਆਂ ਗਈਆਂ ਸੀ ਨਾ ਉਹਦੇ ਘਰੇ।
ਹਾਂਜੀ।
ਤੇ ਉਹਦੇ ਘਰੇ ਵੀ ਉਹ ਬੰਦਾ ਲਗਿਆ, ਗੱਡੀ ਲੈ ਕੇ ਗਿਆ। ਮੇਰੇ ਘਰ ਵਾਲਾ ਦਾ ਤੇਰੇ ਤੇ ਗੱਡੀ ਚੜਾਉਣਾ, ਉਹ ਸਾਹਮਣੇ ਹੋ ਕੇ ਖੜ ਗਈ ਉਹਦੇ।
ਕੌਣ ਕਹਿੰਦਾ ਗੱਡੀ ਚੜਾਉਣਾ?
ਆਹ ਹੀ ਮੁਜਰਮ ਸੀਗੇ ਜਿਹੜੇ।
ਅੱਛਾ।
ਤੇ ਉਹ ਆਂਦੀ ਮੇਰੇ ਲਈ ਚੜਾ, ਮੈਂ ਮੌਜੂਦਾ ਸਰਪੰਚ ਦੇ ਘਰੇ ਖੜੀ ਆ। ਤੇ ਸਰਪੰਚ ਨੇ ਮੂਹਰੋਂ ਆਇਆ ਨਹੀਂ ਕਿਹਾ ਵੀ ਤੂੰ ਇਹ ਕੰਮ ਕਿਵੇਂ ਕਰਦਾਂਗਾ।
ਅੱਛਾ।
ਫਿਰ ਉਹਨੇ ਤਲਵਾਰ ਵੀ ਕੱਢੀ, ਫਿਰ ਉੱਥੇ ਰੋਕਿਆ ਉਹਨੂੰ, ਤਲਵਾਰ ਕਿਉਂ ਕੱਢੀ? ਆਹ ਮੁੰਡੇ ਦੇ ਪਹਿਲੇ ਦਿਨ ਸੱਟ ਮਾਰੀ ਹੈਗੀ, ਤੂੜੀ ਦੀ ਪੰਡ ਪਾਉਣ ਆਈ, ਸਾਹਮਣਾ ਕਮਰਾ ਇਹਦਾ। ਉਹ ਪੁਲਿਸ ਆ ਕੇ ਵੀ ਨਹੀਂ ਖੜੀ ਇੱਥੇ। ਜੇ ਆ ਜਾਂਦੀ ਤਾਂ ਇੱਥੋਂ
ਨਹੀਂ, ਉਸ ਤੋਂ ਬਾਅਦ ਫੇਰ ਆਈ ਹੈ ਪੁਲਿਸ?
ਉਸ ਤੋਂ ਬਾਅਦ ਦੋ ਆਏ ਜੀ, ਹੌਲੀ ਹੌਲੀ ਆਉਣ ਲੱਗੇ ਆ। ਫਿਰ ਕੱਲ ਆਏ ਹੈਗੇ, ਐਸਡੀਓ ਸਾਹਿਬ ਆਏ, ਐਮਡੀਐਸ ਆਏ ਕੱਲ, ਉਹਦੇ ਨਾਲ ਆਈ ਸੀ ਪੁਲਿਸ ਬਹੁਤ ਕੱਲ।
ਅੱਛਾ।
ਨਹੀਂ, ਸੱਤ ਚੋਂ ਕਹਿੰਦੇ ਪੰਜ ਬੰਦੇ ਫੜ ਲਏ ਕਹਿੰਦੇ ਜੀ। ਜਿਹੜੇ
ਪੰਜ ਕੀ ਪਤਾ ਕਿਹੜੇ ਫੜੇ, ਜਿਹੜੇ ਦੋਸ਼ੀ ਮੇਨ ਆ ਉਹ ਤਾਂ ਫੜੇ ਨਹੀਂ ਕੋਈ।
ਨਹੀਂ, ਨਾਂ ਤਾਂ ਤੁਹਾਡੇ ਆਪਣੇ ਮਦਈ ਨੇ ਲਿਖਾਏ ਹੋਣਗੇ ਨਾ ਜੀ?
ਹਾਂਜੀ, ਨਾਂ ਤਾਂ ਲਿਖਾਏ ਹੋਏ ਆ, ਇੱਕ ਰੇਸ਼ਮ ਸਿੰਘ ਫੜਿਆ ਜੀ।
ਹਾਂਜੀ।
ਇੱਕ ਖੁਸ਼ਵਿੰਦਰ ਸਿੰਘ ਆਖ ਰਹੇ ਆ, ਇੱਕ ਰਣਜੀਤ ਸਿੰਘ ਆ ਜੀ।
ਅੱਛਾ, ਕਿੰਨੇ ਬੰਦੇ ਦੇ ਨਾਂ ਲਿਖਾਏ ਸੀ ਜੀ ਤੁਹਾਡੇ?
ਸੱਤ ਬੰਦੇ ਲਿਖਾਏ ਜਿਹੜੇ ਅਸੀਂ ਜਿਹਨੂੰ ਜਿਹਨੂੰ ਜਾਣਦੇ ਜਿਹੜੇ।
ਮੈਂ ਵੀ ਕਹਿੰਦਾ ਸੱਤ ਚੋਂ ਪੰਜ ਫੜ ਲਏ, ਦੋ ਰਹਿ ਗਏ ਹੁਣ ਤੁਹਾਡੇ ਹਿਸਾਬ ਨਾਲ ਜੀ, ਕਿ ਹੋਰ ਵੀ ਹੈ?
ਅੱਗ ਲਾਉਣ ਵਾਲਾ ਤਾਂ ਬਹੁਤ। ਰਵਿੰਦਰ ਸਿੰਘ ਮੇਨ ਆ ਜੀ, ਉਹ ਨਹੀਂ ਫੜਿਆ ਗਿਆ। ਲਵਪ੍ਰੀਤ ਸਿੰਘ ਮੇਨ ਆ, ਉਹ ਨਹੀਂ ਫੜਿਆ ਗਿਆ। ਧਰਮਪ੍ਰੀਤ ਸਿੰਘ ਮੇਨ ਆ, ਉਹ ਨਹੀਂ ਫੜਿਆ ਗਿਆ। ਪੈਂਕਾ ਸਿੰਘ ਮੇਨ ਆ, ਉਹ ਨਹੀਂ ਫੜਿਆ ਗਿਆ।
ਇਹਨਾਂ ਦਾ ਕਹਿਣ ਦਾ ਮਤਲਬ ਜਿਹੜੇ ਅਸੀਂ ਲਿਖਾਏ ਆ ਉਹ ਤਾਂ ਫੜੇ ਨਹੀਂ ਗਏ, ਬੰਦੇ ਹੋਰ ਫੜੇ ਪਏ।
ਠੀਕ ਹੈ, ਠੀਕ।
ਉਹਨਾਂ 'ਚ ਇੱਕ ਰੇਸ਼ਮ ਸਿੰਘ ਫੜਿਆ ਗਿਆ ਜੀ।
ਠੀਕ।